ਆਏ ਨਹੀਂ ਵਾਪਸ।
ਫੇਰ ਕਹਿ ਦਿੰਦੇ ਆ ਵੀ ਮੁੰਡੇ ਡੌਂਕੀ ਕਿਉਂ ਲਾਉਂਦੇ ਆ, ਬਾਹਰ ਕਿਉਂ ਜਾਂਦੇ ਆ। ਤੇ ਆਹ ਵੇਖ ਲਓ ਵੀ ਮੁੰਡੇ ਨੇ ਨਵੀਂ ਗੱਡੀ ਲਈ ਸੀ ਛੇ ਮਹੀਨੇ ਪਹਿਲਾਂ ਤੇ ਟਾਇਰ ਫਟ ਗਿਆ ਇੱਥੇ, ਇੱਥੇ ਚੜ੍ਹ ਕੇ ਉੱਥੇ ਐਂ ਕਰਕੇ ਤੇ ਪਲਟ ਕੇ ਨਹਿਰ 'ਚ ਡਿੱਗ ਗਈ ਆ। ਅੱਜ ਸਾਨੂੰ ਤੀਜਾ ਦਿਨ ਹੋ ਗਿਆ ਇੱਥੇ ਖਲੋਤਿਆਂ ਨੂੰ ਤੇ ਕੋਈ ਸਰਕਾਰ ਵੱਲੋਂ ਸਹੂਲਤ ਨਹੀਂ ਹੈਗੀ। ਤੇ ਤੀਜਾ ਦਿਨ ਹੋ ਗਿਆ ਇੱਥੇ ਨਹਿਰ ਤੇ ਸਾਨੂੰ ਖਲੋਤਿਆਂ ਖਲੋਤਿਆਂ ਨੂੰ, ਤੇ ਉਲਟਾ ਲੋਕ ਆ ਕੇ ਦਾਅ ਲਾ ਕੇ ਸਮਾਨ ਵੀ।
ਇਹ ਕਿਹੜੇ ਹੋ ਗਿਆ ਪਹਿਲਾਂ ਕੀ ਤੋਂ ਤੱਕ ਲੱਗ ਗਈ।
ਉਹ ਲਾਈਵ ਬੰਦ ਹੋ ਗਿਆ ਸੀ। ਮੈਂ ਕਹਿਣ ਡਿਆ ਵੀ ਇਸ ਗੱਡੀ ਦੇ ਉੱਤੇ ਤਕਰੀਬਨ ਪੰਜਾਹ ਲੱਖ ਦੇ ਕਰੀਬ ਦੀ ਗੱਡੀ ਆ, ਅੱਠ ਨੌ ਲੱਖ ਰੁਪਈਆ ਇਹਦਾ ਟੈਕਸ ਦਾ ਹੀ ਕੱਟਿਆ। ਤੇ ਜੇ ਇੰਨਾ ਟੈਕਸ ਕੱਢਿਆ ਤੇ ਦਸ ਪੰਦਰਾਂ ਹਜ਼ਾਰ ਦੀ ਕੋਈ ਕਰੇਨ ਲਵਾ ਕੇ ਜਾਂ ਸਰਕਾਰੀ ਕਰੇਨਾਂ ਹੋਣ ਤੇ ਕਰੇਨਾਂ ਹੋਣ ਤੇ ਗੱਡੀ ਨੂੰ ਚੁੱਕੋ।
ਆਹ ਗੱਲ ਅਰਥ ਦੀ ਉਹ ਅੱਜ ਨਾ ਭਾਈ ਹੋਣਾ ਹੀ ਵੀ ਲੋਕਾਂ ਦਾ ਤਮਾਸ਼ਾ ਹੋ ਜਾਂਦਾ ਵਾ, ਉਹਨਾਂ ਵਿਚਾਰਿਆਂ ਦੀ ਜਾਨ ਤੇ ਬਣੀ ਹੁੰਦੀ ਹੈ।
ਕਿੱਥੋਂ ਨਹੀਂ ਹੈਂ, ਤਿੰਨ ਦਿਨ ਹੋ ਗਏ ਆ ਇੱਥੇ ਬੈਠਿਆਂ ਨੂੰ, ਮਾਲ ਖਾਲੀ ਕਰਾਤਾ, ਖੰਡ ਦਾ ਵੀ ਨੁਕਸਾਨ ਹੋਇਆ ਵਾ, ਸੱਠ ਸੱਤਰ ਤੋੜੇ ਤੋਂ ਜ਼ਿਆਦਾ ਬੋਰੀਆਂ ਤੋਂ ਜ਼ਿਆਦਾ ਜਿਹੜੀਆਂ ਵਾ ਗਲ ਕੇ ਚਾਹਣੀ ਬਣ ਗਈਆਂ। ਬਾਕੀ ਆਹ ਸਮਾਨ ਉੱਤੇ ਅੱਗ ਵੀ ਲੱਗ ਗਈ ਸੀ ਗੱਡੀ ਨੂੰ, ਅੱਗ ਵੀ ਲੱਗ ਗਈ ਸੀ। ਡਰਾਈਵਰ ਸਾਡੇ ਬਚ ਗਏ ਸੀ ਦੋਵੇਂ, ਮਾਲਕ ਆਪ ਹੀ ਚਲਾਉਣ ਡਿਆ ਸੀ ਮੁੰਡਾ ਤੇ ਨਾਲ ਇੱਕ ਡਰਾਈਵਰ ਸੀ, ਉਹ ਦੋਵੇਂ ਬਚ ਗਏ ਆ। ਐਦਾਂ ਦਾ ਸਾਡੇ ਸਰਕਾਰਾਂ ਦੇ ਹਾਲ ਆ। ਹੁਣ ਮੈਂ ਥੱਲਿਓਂ ਜਾ ਕੇ ਵੀ ਵਿਖਾਉਣਾ ਵਾ ਵੀ ਅਸੀਂ ਕਿੱਦਾਂ ਇੱਥੇ ਪਰਸੋਂ ਦੇ ਕਿਵੇਂ ਟਾਈਮ ਪਾਸ ਕਰ ਰਹੇ ਆ। ਹੂੰ ਆਵੇ ਤਕਰੀਬਨ ਵੀਹ ਫੁੱਟ ਉਚਾਈ ਆ ਉੱਤੋਂ ਪੁਲ ਤੋਂ, ਜਿੱਥੇ ਗੱਡੀ ਮੂਧੀ ਡਿੱਗੀ ਆ। ਇੱਥੇ ਰਾਤ ਅਸੀਂ ਆਵੇ ਫਟਾ ਵਿਛਾ ਕੇ ਕੰਬਲ ਤੇ ਰਾਤ ਕੱਟੀ ਆ ਤੇ ਮੱਛਰ ਗੋੜੇ ਗੋੜੇ ਹੈਂ। ਪਹਿਲੋਂ ਇਸ ਪਾਸੇ ਵਿਖਾ ਦਿੰਦਾ, ਜਦੋਂ ਮੀਂਹ ਕਣੀ ਆ ਜਾਂਦਾ ਵਾ ਇੱਥੇ ਪੁਲ ਥੱਲੇ ਵੜ ਜਾਂਦੇ ਆ। ਤੇ ਆਹ ਹਾਲਤ ਬਣੀ ਆ। ਜਿੱਦਣ ਡਿੱਗੀ ਆ ਉਦਣ ਨਹਿਰ ਦੇ ਵਿੱਚ ਪਾਣੀ ਨਹੀਂ ਸੀ ਹੈਗਾ, ਪਾਣੀ ਬੰਦ ਸੀ। ਆਹ ਆਪਣੇ ਗੱਡੀ ਦੇ ਜਿਹੜੇ ਮੂਹਰਲੇ ਚੱਕਾ ਆਹ ਪਿਆ ਵਾ ਪਾਣੀ ਦੇ ਵਿੱਚ, ਦੀਦਾ ਹੋਣਾ ਮਾੜਾ ਮਾੜਾ ਹੈਂ। ਇਹ ਆ ਦੂਜੇ ਪਾਸੇ ਆਵੇ ਖੰਡ, ਲੋਕ ਭਰਾਵਾ ਖੰਡ ਵੀ ਚੁੱਕਣ ਨੂੰ ਫਿਰਦੇ, ਲੈ ਗਏ ਲੈ ਗਏ ਕਈ ਤਾਂ, ਹੁਣ ਕੀ ਕਰੀਏ। ਆਹ ਗੱਡੀ ਦੇ ਵਿੱਚ ਪਾਣੀ ਆ ਗਿਆ, ਜਿਹਦੇ ਕਰਕੇ ਪੰਜਾਹ ਸੱਠ ਬੋਰੀਆਂ ਤੋਂ ਜ਼ਿਆਦਾ ਮਾਲ ਖਰਾਬ ਹੋ ਗਿਆ। ਐ ਫੱਟੇ ਤੇ ਰਾਤਾਂ ਕੱਟਣ ਦੇ।
ਤੇ ਨਾਲ ਆ ਭਾ ਆਪਣਾ, ਜਿੱਦਣ ਡੁੱਬੀ ਸੀ ਉਦਣ ਪਾਣੀ ਥੋੜ੍ਹਾ ਸੀ, ਤੇ ਡਿੱਗੀ ਜਿੱਦਣ ਡਿੱਗੀ ਆ ਉਦਣ ਪਾਣੀ ਥੋੜ੍ਹਾ ਸੀ, ਤੇ ਮੁੜ ਕੇ ਪਾਣੀ ਉਹਨਾਂ ਨੇ ਛੱਡਤਾ ਤਿੰਨ ਕੁ ਵਜੇ। ਤੇ ਇੱਦਾਂ ਦੇ ਹਾਲਾਤਾਂ 'ਚ ਟਾਈਮ ਪਾਸ ਕਰਦਾ ਫਿਰ ਤਾਂ ਦੁਖੀ ਹੋ ਕੇ ਲੋਕ ਇੱਥੋਂ ਬਾਹਰ ਜਾਂਦੇ, ਆਈਲੈਟਸ ਕਰਦੇ ਆ। ਵੀ ਸਰਕਾਰਾਂ ਸਤਾਉਂਦੀਆਂ, ਕੋਈ ਹੈਲਪ ਮਜਾਤ ਨਹੀਂ ਹੈਗੀ, ਇੰਨੇ ਟੈਕਸ ਲੈਣ ਨੂੰ ਭੈਣ ਚੋ ਚੌੜੇ ਹੋਈ ਜਾਂਦੇ। ਲੀਡਰਾਂ ਮੰਤਰਾਂ ਦੀ ਐਸ਼ ਜਿਹੜੀ ਨਾ ਸਾਡੇ ਟੈਕਸ ਨਾਲ ਹੀ ਹੁੰਦੀ ਆ ਆਮ ਬੰਦਿਆਂ ਦੇ ਨਾਲ। ਹੋਰ ਸਰਕਾਰ ਕਿਤੇ ਆਪਣੀ ਮਰਜ਼ੀ ਨਾਲ ਨੋਟ ਥੋੜ੍ਹੀ ਛਾਪਦੀ ਹੈ। ਚਲੋ ਠੀਕ ਹੈ, ਸਤਿ ਸ੍ਰੀ ਅਕਾਲ। ਕਿੱਥੋਂ ਬੰਦ ਹੋਣਾ? ਬੰਦ ਕਿੱਦਾਂ ਹੋਣਾ ਇਹ?